ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀਆ ਸੰਗਤ ਜੀ, ਅੱਜ ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਆਪਾਂ ਸਾਰੇ ਜੁੜ ਬੈਠੇ ਹਾਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ। ਅੱਜ ਮਾਂਗਾ ਸਰਾਏ ਦੀ ਧਰਤੀ ਨੂੰ ਭਾਗ ਲੱਗੇ ਹਨ। ਇਹ ਉਹ ਨਗਰ ਹੈ ਜਿੱਥੇ ਅਨੇਕ ਵਾਰ ਹਜ਼ੂਰ ਸ਼ਹਿਨਸ਼ਾਹ ਦੇ ਚਰਨ ਪਏ ਹਨ। ਇਹ ਪਿੰਡ ਤੇ ਜੇਠੂਵਾਲ ਤੋਂ ਬਹੁਤ ਨੇੜੇ ਸੀ, ਪਰ ਹਜ਼ੂਰ ਸ਼ਹਿਨਸ਼ਾਹ ਦੀ ਅਪਾਰ ਕਿਰਪਾ ਸੀ ਕਿ ਜਿਸ ਵੇਲੇ ਮਾਂਗੇ ਦਾ ਟੂਰ ਚੱਲਦਾ ਸੀ ਤੇ ਹਜ਼ੂਰ ਸ਼ਹਿਨਸ਼ਾਹ ਜੀ ਦੋ ਦੋ ਤਿੰਨ ਤਿੰਨ ਦਿਨ ਮਾਂਗਾ ਸਰਾਈ ਸਮਾਂ ਗੁਜ਼ਾਰਦੇ ਸੀ। ਜੋ ਰਾਤ ਨੂੰ ਭਾਗ ਲੱਗਦੇ ਸੀ, ਉਹ ਬਾਪੂ ਜੀ ਸਰਦਾਰ ਮਹਿੰਦਰ ਸਿੰਘ, ਜੋ ਅੱਜ ਸਾਡੇ ਵਿੱਚ ਸਰੀਰ ਕਰਕੇ ਨਹੀਂ ਹਨ, ਇਹਨਾਂ ਦੇ ਚੁਬਾਰੇ ਨੂੰ ਭਾਗ ਲੱਗਦੇ ਸੀ। ਹਜ਼ੂਰ ਸ਼ਹਿਨਸ਼ਾਹ ਦੀ ਰਾਤ ਉੱਥੇ ਵਿਰਾਜਮਾਨ ਹੁੰਦੇ ਸੀ, ਉਹ ਘਰ ਪਿੰਡ ਦੇ ਵਿੱਚ ਹੈ। ਪਰਮਾਤਮਾ ਨੇ ਕਿਰਪਾ ਕੀਤੀ ਕਿ ਸੰਸਾਰ ਕਹਿੰਦਾ ਹੈ ਕਿ ਜਾਂ ਕੋਈ ਜ਼ਿਆਦਾ ਤਗੜਾ ਹੋ ਜੇ ਜਾਂ ਪੁੱਤ ਪੁੱਤਰਿਆਂ ਨਾਲ ਅੱਗਾ ਵਧਦਾ ਹੈ। ਪਰਮਾਤਮਾ ਨੇ ਕਿਹਾ ਅੱਗਾ ਪਰਮਾਤਮਾ ਨਾਲ ਵਧਦਾ ਹੈ।
ਜੇ ਕਿਸੇ ਦੇ ਘਰ ਕੋਈ ਇੱਕ ਬੱਚਾ ਹੀ ਨਲਾਇਕ ਨਿਕਲ ਆਵੇ, ਉਹ ਸਾਰੀ ਪੀੜ੍ਹੀ ਨੂੰ ਲੈ ਡੁੱਬਦਾ ਹੈ, ਤੇ ਜੇ ਕਿਸੇ ਤੇ ਪ੍ਰਮਾਤਮਾ ਕਿਰਪਾ ਕਰ ਦੇਵੇ, ਉਹ ਚਾਰ ਯੁੱਗ ਉਹਦਾ ਨਾਮ ਕਾਇਮ ਕਰ ਦਿੰਦਾ ਹੈ। ਜਿਸ ਦੇ ਘਰ ਪ੍ਰਮਾਤਮਾ ਆਏ, ਪ੍ਰਭੂ ਨੇ ਕਿਹਾ ਚਾਰ ਯੁੱਗ ਉਸਦੇ ਸੰਸਾਰ ਢੋਲੇ ਗਾਵੇਗਾ ਕਿ ਇਹਦੇ ਘਰ ਭਗਵਾਨ ਆਇਆ ਸੀ। ਅਸੀਂ ਜਿਸ ਨਗਰ ਵਿੱਚ ਅੱਜ ਜੁੜ ਬੈਠੇ ਹਾਂ, ਅਨੇਕ ਵਾਰ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ ਇਸ ਨਗਰ ਦੀ ਧਰਤੀ ਤੇ ਗਲੀਆਂ ਬਾਜ਼ਾਰਾਂ ਵਿੱਚ ਘਰ ਘਰ ਜਾ ਕੇ ਪ੍ਰਮਾਤਮਾ ਨੇ ਕਿਰਪਾ ਕੀਤੀ ਕਿ ਇਹ ਧਰਤੀ ਤੁਹਾਡੀ ਪੂਜਣ ਯੋਗ ਬਣ ਜਾਵੇਗੀ। ਉਹ ਧਰਨੀ ਕਹਿੰਦੀ, ਜਨ ਭਗਤੋ, ਤੁਹਾਡਾ ਘਰ ਕੋਈ ਰਵੇ ਨਾ ਨਥਾਵਾਂ, ਪੂਜਣ ਯੋਗ ਤੁਹਾਡੀ ਧਰਤੀ ਦੇ ਬਣਾਈ ਹੈ। ਉਹ ਚਾਰ ਯੁੱਗ ਸੰਸਾਰ ਤੁਹਾਡੇ ਢੋਲੇ ਗਾਵੇਗਾ ਕਿ ਉਹ ਕਿਹੜਾ ਸਮਾਂ ਸੀ ਜਿਸ ਵੇਲੇ ਇਹਨਾਂ ਦੇ ਘਰ ਭਗਵਾਨ ਆਇਆ ਸੀ, ਇਸ ਧਰਤੀ ਤੇ ਭਗਵਾਨ ਦੇ ਚਰਨ ਪਏ ਹਨ। ਅੱਜ ਜਿਸ ਵੇਲੇ ਹਜੂਰ ਸ਼ਹਿਨਸ਼ਾਹ ਜੀ ਸੰਗਤਾਂ ਸਮੇਤ ਮੰਗਾ ਸਰਾਏ ਪਹੁੰਚੇ, ਘਰ ਤੋਂ ਬਾਹਰ ਹੀ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਫੁੱਲਾਂ ਦੀ ਵਰਖਾ ਹੋਈ। ਇਹ ਵਿਹਾਰ ਇੱਕ ਵਾਰ ਬਾਬੂਪੁਰ ਦੀ ਧਰਤੀ ਤੇ ਹੋਇਆ ਸੀ, ਦਲੀਪ ਸਿੰਘ ਦੇ ਘਰ ਚਿੱਟੀ ਚਾਦਰ ਵਿਛਾ ਕੇ। ਇੱਕ ਵਾਰ ਜੰਮੂ ਦੀ ਧਰਤੀ ਤੇ ਦੇਵਾ ਸਿੰਘ ਦੇ ਘਰ ਤੋਂ ਬਾਹਰ ਹੀ ਉਸ ਘਰ ਵਾਲਿਆਂ ਨੇ ਹਜੂਰ ਸ਼ਹਿਨਸ਼ਾਹ ਦੇ ਸਵਾਗਤ ਵਾਸਤੇ ਇਹ ਵਿਹਾਰ ਕੀਤਾ ਸੀ, ਚਿੱਟੀ ਚਾਦਰ ਵਿਛਾ ਕੇ ਉੱਤੇ ਫੁੱਲ ਭੇਟ ਕੀਤੇ ਸੀ ਘਰ ਤੋਂ ਬਾਹਰ। ਵੇਰਵਾ ਆਉਂਦਾ ਹੈ ਕਿ ਜਿਹੜੀ ਚਾਦਰ ਭਾਜੀ ਦਲੀਪ ਸਿੰਘ ਨੇ ਬਾਬੂਪੁਰ ਵਿਛਾ ਕੇ ਫੁੱਲ ਭੇਟ ਕੀਤੇ ਸੀ, ਉਸ ਹਰ ਬਾਣੀ ਵਿੱਚ ਆਇਆ ਸੀ ਕਿ ਇਹ ਚਾਦਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਚਾਦਰ ਨਾਲ ਜੁੜਦੀ ਹੈ, ਜਿਸ ਦੀ ਉਹਨੇ ਬਾਬੇ ਬਕਾਲੇ ਬੁੱਕਲ ਮਾਰੀ ਸੀ। ਜਿਹੜਾ ਵਿਹਾਰ ਜੰਮੂ ਦੀ ਧਰਤੀ ਤੇ ਹੋਇਆ ਸੀ ਦੇਵਾ ਸਿੰਘ ਦੇ ਗ੍ਰਹਿ, ਉਹ ਫੁੱਲ ਪੁਕਾਰ ਕਰਦੇ ਹਨ ਕਿ ਜਨ ਭਗਤੋ, ਜੇ ਕਿਤੇ ਸਾਡੇ ਵਾਂਗੂ ਪਤੀ ਪਤੀ ਹੋ ਕੇ ਇਹਦੇ ਚਰਨਾਂ ਵਿੱਚ ਤੁਸੀਂ ਵੀ ਭੇਟ ਹੋ ਜਾਓ ਤੇ ਸ਼ਾਇਦ ਕੋਈ ਲੇਖ ਹੋਰ ਬਣ ਜਾਏਗਾ। ਉਹ ਕਹਿੰਦੇ ਜੇ ਅਸੀਂ ਕਿਸੇ ਬਾਜ਼ਾਰ ਵਿੱਚ ਚਲੇ ਜਾਂਦੇ, ਕਿਸੇ ਦੁਕਾਨ ਤੇ ਚਲੇ ਜਾਂਦੇ, ਸਾਡਾ ਕੌਡੀ ਮੁੱਲ ਨਹੀਂ ਸੀ ਪੈਣਾ, ਅਸੀਂ ਅੱਜ ਲੱਖਾਂ ਕਰੋੜਾਂ ਤੋਂ ਉੱਪਰ ਹੋ ਗਏ ਹਾਂ। ਉਹ ਜਿਸ ਵੇਲੇ ਭਗਵਾਨ ਸਾਡੇ ਤੇ ਚਰਨ ਰੱਖ ਰਿਹਾ ਸੀ, ਅਸੀਂ ਦੱਸ ਨਹੀਂ ਸੀ ਸਕਦੇ ਕਿ ਸਾਨੂੰ ਕੀ ਮਾਣ ਮਿਲ ਰਿਹਾ। ਉਸ ਦਿਨ ਉਸ ਧਾਰ ਨੂੰ ਮਾਣ ਮਿਲਿਆ ਕਿ ਰਵਿਦਾਸ ਦੇ ਟਾਈਮ ਇਹ ਜੋ ਦੇਵਾ ਸਿੰਘ ਸੀ, ਉਹ ਵੀਰ ਜੰਮੂ ਵਾਲਾ, ਇਹ ਬ੍ਰਾਹਮਣਾਂ ਦਾ ਬੇਟਾ ਸੀ, ਘਰ ਵਿੱਚ ਬਹੁਤ ਗਰੀਬੀ ਸੀ। ਗੱਲ ਕੋਈ ਕੱਪੜਾ ਪਹਿਨਣ ਨੂੰ ਨਹੀਂ ਸੀ। ਇੱਕ ਕਰਮੰਡਲ ਲੈ ਕੇ ਮੰਗਣ ਤੁਰ ਪਿਆ। ਅੱਗੋਂ ਅਕਾਲ ਪੁਰਖ ਭੇਸ ਬਦਲ ਕੇ ਉਸ ਬ੍ਰਾਹਮਣ ਬੱਚੇ ਨੂੰ ਮਿਲਿਆ। ਪਰਮਾਤਮਾ ਨੇ ਉਸ ਵੇਲੇ ਜੋ ਭੇਸ ਬਣਾਇਆ ਸੀ, ਗਲ ਵਿੱਚ ਗਿਲਤੀ ਬੱਧੀ ਸੀ ਕਿ ਮੈਂ ਪਛਾਣਿਆ ਨਾ ਜਾਵਾਂ ਕਿ ਕੌਣ ਹਾਂ। ਉਸ ਬੱਚੇ ਨੇ ਅਕਾਲ ਪੁਰਖ ਅੱਗੇ ਜੋ ਬਿਰਧ ਅਵਸਥਾ ਵਿੱਚ ਅੱਗੋਂ ਮਿਲਿਆ ਸੀ, ਉਹਦੇ ਅੱਗੇ ਕਰਮੰਡਲ ਕਰ ਦਿੱਤਾ ਕਿ ਇਹਦੇ ਵਿੱਚ ਕੁਝ ਕਰ ਦੇ। ਅਕਾਲ ਪੁਰਖ ਨੇ ਕਿਰਪਾ ਕੀਤੀ, ਆਪਣੇ ਚਰਨਾਂ ਦੀ ਧੂੜ ਉਹਦੇ ਕਰਮੰਡਲ ਵਿੱਚ ਸੁੱਟ ਦਿੱਤੀ, ਇੱਕ ਚੁਟਕੀ ਮਾਰੀ। ਉਹ ਬੱਚਾ ਖਿੜਖਿੜਾ ਕੇ ਹੱਸ ਪਿਆ, ਕਹਿੰਦਾ ਮੈਂ ਤੇ ਭੁੱਖਾ ਸਾਂ, ਉਹ ਮੈਨੂੰ ਮੇਰੇ ਨਾਲੋਂ ਵੀ ਭੁੱਖਾ ਮਿਲ ਪਿਆ ਹੈ, ਮੇਰੇ ਕਰਮੰਡਲ ਵਿੱਚ ਨੇ ਮਿੱਟੀ ਪਾ ਦਿੱਤੀ। ਇਹ ਕੀ ਬਣਿਆ? ਉਹਨੂੰ ਸੋਝੀ ਨਹੀਂ ਸੀ। ਉਹ ਚੱਲਦਾ ਫਿਰਦਾ ਰਵਿਦਾਸ ਕੋਲ ਚਲਿਆ ਗਿਆ, ਜਿੱਥੇ ਰਵਿਦਾਸ ਜੋੜੇ ਕਰਦਾ ਸੀ। ਉਹਨੇ ਜਾ ਰਵਿਦਾਸ ਨੂੰ ਦੱਸਿਆ ਕਿ ਅੱਜ ਮੈਨੂੰ ਇੱਕ ਭੁੱਖਾ ਮਿਲਿਆ, ਉਹਨੇ ਮੇਰੇ ਕਰਮੰਡਲ ਵਿੱਚ ਉਹ ਇੱਕ ਰਾਖ ਦੀ ਚੂੰਡੀ ਪਾ ਦਿੱਤੀ, ਉਹਦੇ ਕੋਲ ਹੋਰ ਕੁਝ ਨਹੀਂ ਛੱਡਿਆ। ਰਵਿਦਾਸ ਨੇ ਕਿਹਾ, ਉਹ ਭਲਿਆ ਮਾਨਸਾ, ਤੈਨੂੰ ਹੋਰ ਕੀ ਚਾਹੀਦਾ ਸੀ? ਉਹਨੂੰ ਰਵਿਦਾਸ ਨੂੰ ਸੋਝੀ ਸੀ ਕਿ ਇਹਨੂੰ ਕੌਣ ਮਿਲਿਆ। ਉਹਦੇ ਬੈਠਿਆ ਹੀ ਰਵਿਦਾਸ ਦੇ ਘਰ ਅਕਾਲ ਪੁਰਖ ਨੇ ਆਪਣੀ ਜੋਤ ਦਾ ਪ੍ਰਕਾਸ਼ ਕੀਤਾ। ਜਿਸ ਵੇਲੇ ਉਹਨੂੰ ਚਮਕਾਰਾ ਵੱਜਿਆ, ਉਹ ਬੱਚੇ ਨੇ ਕਿਹਾ ਕਿ ਰਵਿਦਾਸ, ਇਹ ਕਾਹਦੀ ਰੁਸ਼ਨਾਈ ਹੋਈ ਹੈ, ਕਿਸ ਦਾ ਚਾਨਣ ਹੈ? ਉਸ ਨੇ ਕਿਹਾ, ਇਹ ਉਸ ਦਾ ਚਾਨਣ ਹੈ ਉਹ ਜਿਹੜਾ ਤੈਨੂੰ ਰਸਤੇ ਵਿੱਚ ਮਿਲਿਆ ਸੀ।
ਉਹਨੇ ਕਿਹਾ, ਮੈਂ ਨਹੀਂ ਮੰਨਦਾ। ਉਹ ਬੱਚਾ ਕਹਿੰਦਾ, ਰਵਿਦਾਸ, ਮੈਂ ਨਹੀਂ ਮੰਨਦਾ। ਉਹ ਜਿੱਦਾਂ ਤੇਰੇ ਘਰ ਆਉਂਦਾ, ਜੇ ਮੇਰੇ ਘਰ ਵੀ ਏਦਾਂ ਆਵੇ ਮੈਂ ਤਾਂ ਮੰਨਾਂ। ਉਦੋਂ ਕਿਹੜਾ ਵੇਸ ਸੀ? ਪਰਮਾਤਮਾ ਨੇ ਉਹ ਜਿਹੜਾ ਉਸ ਵੇਲੇ ਵਿਹਾਰ ਦਿਖਾਇਆ ਸੀ, ਉਸ ਬੱਚੇ ਨੂੰ ਗਲ ਵਿੱਚ ਗਿਲਤੀ ਬੱਧੀ ਸੀ, ਕੋਈ ਹੋਰ ਗਲ ਬਸਤਰ ਨਹੀਂ ਸੀ ਪਹਿਨਿਆ ਤੇ ਬਿਰਧ ਅਵਸਥਾ ਵਿੱਚ ਸੀ। ਜਦੋਂ ਰਵਿਦਾਸ ਨੇ ਬੇਨਤੀ ਕੀਤੀ ਪ੍ਰਭੂ ਅੱਗੇ ਕਿ ਹੇ ਸਤਿਗੁਰੂ, ਇਹ ਵੀ ਚਾਹੁੰਦਾ ਹੈ ਕਿ ਜਿੱਦਾਂ ਤੂੰ ਮੇਰੇ ਘਰ ਆਇਆ ਹੈ, ਇਹ ਕਹਿੰਦਾ ਹੈ ਮੇਰੇ ਘਰ ਵੀ ਇਸੇ ਤਰ੍ਹਾਂ ਆ। ਇਹਦੀ ਇਹ ਮੰਗ ਹੈ। ਪਰਮਾਤਮਾ ਖਿੜਖਿੜਾ ਕੇ ਹੱਸਿਆ, ਖੁਸ਼ ਹੋ ਗਿਆ ਕਿ ਇਹੋ ਜਿਹੇ ਭਗਤ ਤੇ ਮੈਨੂੰ ਖੁਸ਼ ਮਿਲਦੇ ਹਨ ਜਿਹੜੇ ਮੇਰੇ ਵਾਸਤੇ ਉਡੀਕ ਰੱਖਦੇ ਹਨ, ਮੈਂ ਜ਼ਰੂਰ ਇਸੇ ਤਰ੍ਹਾਂ ਇਹਦੇ ਘਰ ਵੀ ਆਵਾਂਗਾ, ਇਹੋ ਹੀ ਵਸਤਰ ਪਹਿਨਾਂਗਾ, ਹੋਰ ਕੋਈ ਵਸਤਰ ਨਹੀਂ ਪਹਿਨਾਂਗਾ। ਪਰ ਰਵੀ, ਉਹ ਤੇਰਾ ਵੀ ਉਸ ਵੇਲੇ ਸਾਥ ਨਾਲ ਹੋਵੇਗਾ, ਤੇਰੀ ਕਲਮ ਇਹਦੇ ਲੇਖ ਦੇ। ਉਹ ਸਮਾਂ ਪੁੱਜ ਗਿਆ, ਘਰ ਤੋਂ ਬਾਹਰ ਹੀ ਖੇਤਾਂ ਵਿੱਚ ਹੀ ਹਜੂਰ ਸ਼ਹਿਨਸ਼ਾਹ ਦੇ ਸਤਿਕਾਰ ਵਾਸਤੇ ਭਾਈ ਦੇਵਾ ਸਿੰਘ ਨੇ ਚਿੱਟੀ ਚਾਦਰ ਵਿਛਾ ਕੇ ਫੁੱਲ ਭੇਟ ਕਰ ਦਿੱਤੇ। ਟਾਈਮ ਵੀਰ ਜੀ ਨੇ ਕਿਹਾ ਹੈ ਕਿ ਦਸ ਮਿੰਟ ਹੈ, ਪੰਜ ਤੇ ਸੱਤ ਹੋ ਗਏ ਨੇ, ਦੋ ਤਿੰਨ ਮਿੰਟ ਰਹਿ ਗਏ ਆ। ਜਿਸ ਵੇਲੇ ਉਹ ਫੁੱਲ ਭੇਟ ਕੀਤੇ, ਘਰ ਤੋਂ ਬਾਹਰ ਹੀ ਵਿਹਾਰ ਹੋਇਆ। ਪਰਮਾਤਮਾ ਨੇ ਕਿਰਪਾ ਕੀਤੀ, ਗੁਰਮੁਖ ਸਿੰਘ ਔਰ ਜਿਸ ਵੇਲੇ ਦੇਵਾ ਸਿੰਘ ਦੀ ਲੰਘਣਾ ਬਰੂ, ਉੱਥੋਂ ਇੱਕ ਚੁਟਕੀ ਲੈਣੀ ਉਠਾਈ ਆ। ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਇਹ ਚੁਟਕੀ ਦਾ ਕੀ ਵਿਹਾਰ ਹੈ। ਗੁਰਮੁਖ ਸਿੰਘ ਨੇ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਦੇ ਥੱਲਿਓਂ ਇੱਕ ਚੁਟਕੀ ਰਾਖ ਦੀ ਫੜ ਲਈ, ਦਰਵਾਜ਼ੇ ਤੋਂ ਪਾਰ ਹੋ ਗਏ, ਉਹ ਵਿਹਾਰ ਬਾਹਰ ਹੋਇਆ। ਜਿਸ ਵੇਲੇ ਰਾਤ ਪਈ, ਸਿੰਘਾਸਨ ਸਜ ਗਿਆ, ਨਾਲ ਕਮਰਾ ਸੀ, ਕਿਸੇ ਨੂੰ ਕੋਈ ਪਤਾ ਨਹੀਂ ਚੱਲਿਆ। ਹਜੂਰ ਸ਼ਹਿਨਸ਼ਾਹ ਜੀ ਕਮਰੇ ਤੋਂ ਬਾਹਰ ਆਏ, ਕਮੀਜ਼ ਵੀ ਉਤਾਰ ਦਿੱਤਾ, ਪਜਾਮਾ ਵੀ ਉਤਾਰ ਦਿੱਤਾ, ਕਸ਼ਹਿਰਾ ਤੇ ਬਨੈਣ ਗਲ ਰਹਿ ਗਈ। ਚਿੱਟੀ ਚਾਦਰ ਦੀ ਗਿਲਤੀ ਬਣਾ ਕੇ ਗਲ ਵਿੱਚ ਬੰਨ੍ਹ ਲਈ, ਦਸਤਾਰ ਵੀ ਉਤਾਰ ਦਿੱਤੀ, ਜਿਹੜੀ ਠਾਠੀ ਸੀ ਉਹ ਸੀਸ ਉੱਪਰ ਬੰਨ੍ਹ ਲਈ, ਆਣ ਕੇ ਸਿੰਘਾਸਨ ਤੇ ਬੈਠ ਗਏ।
ਜਿਹੜਾ ਉਸ ਵੇਲੇ ਉਸ ਬੱਚੇ ਨੂੰ ਵਿਹਾਰ ਦਿਖਾਇਆ ਸੀ, ਉਹ ਵਿਹਾਰ ਪਰਤਾਉਣ ਵਾਸਤੇ ਪਰਮਾਤਮਾ ਨੇ ਕਿਰਪਾ ਕਰ ਦਿੱਤੀ। ਮੈਂ ਥੋੜੀਆਂ ਲਾਈਨਾਂ ਲੈਣੀਆਂ ਹਨ ਜਿਹੜਾ ਰਾਤ ਨੂੰ ਬਿਆਨ ਹੋਇਆ ਸੀ। ਰਵਿਦਾਸ ਨੂੰ ਮਿਲਾ ਕੇ ਆਪਣੀ ਨਾਲ ਜਾਤ। ਇਹ ਰਵਿਦਾਸ ਦੇ ਟਾਈਮ ਦੀ ਕਹਾਣੀ ਹੈ। ਰਵਿਦਾਸ ਨੂੰ ਮਿਲਾ ਕੇ ਆਪਣੀ ਨਾਲ ਜਾਤ, ਜਾਰ ਨੂਰ ਕੀਤਾ ਰਸ਼ਨਾਈਆ। ਬੱਚੇ ਪੁੱਛਿਆ ਕੀ ਚਾਨਣ ਹੋਇਆ ਪ੍ਰਕਾਸ਼। ਉਹਦੇ ਘਰ ਉਸ ਵੇਲੇ ਪਰਮਾਤਮਾ ਨੇ ਝਲਕ ਦਿਖਾਈ ਸੀ ਕਿ ਮੈਂ ਆ ਗਿਆ ਰਵਿਦਾਸ ਦੇ ਘਰ। ਉਹ ਬੱਚੇ ਨੂੰ ਚਾਨਣ ਜਿਸ ਵੇਲੇ ਨਜ਼ਰ ਆਇਆ, ਉਹਨੇ ਰਵਿਦਾਸ ਨੂੰ ਪੁੱਛਿਆ ਕਿ ਰਵਿਦਾਸ, ਇਹ ਕੀ ਖੇਡ ਹੈ, ਇਹ ਕਾਹਦਾ ਚਾਨਣ ਹੋਇਆ ਹੈ ਤੇਰੇ ਘਰ? ਬੱਚੇ ਪੁੱਛਿਆ ਕਿ ਚਾਨਣ ਹੋਇਆ ਆਕਾਸ਼, ਜਿਨੀ ਹੋਈ ਰੋਸ਼ਨਾਈਆ। ਰਵਿਦਾਸ ਕਿਹਾ ਆ ਵੇਖ ਮੇਰਾ ਬਾਪ, ਜੋ ਮਿਲਣ ਆਇਆ ਚਾਹੀ ਚਾਹੀਆਂ। ਬੱਚੇ ਕਿਹਾ ਇਹਦੇ ਕੋਲ ਕਿਹੜਾ ਹਿਸਾਬ, ਜੋ ਭਗਤਾਂ ਲੇਖਾ ਜੁਗ ਜੁਗ ਰਿਆ ਪਕਾਈਆ। ਅਬਨਾਸੀ ਕਰਤੇ ਕੱਢ ਕੇ ਅਗਮੀ ਕਿਤਾਬ, ਬਿਨ ਕੁਤਬ ਖਾਨਿਓ ਦਿੱਤੀ ਵਿਖਾਈਆ। ਬੱਚੇ ਰੋ ਕੇ ਦਿੱਤਾ ਆਖ, ਹਾੜਾ ਕੱਢਿਆ, ਬੋੜੀ ਕਰ ਦਹਾਈਆ। ਓ ਰਵਿਦਾਸ, ਜੇ ਤੂੰ ਮੇਰਾ ਧਰਮ ਦਾ ਬਾਪ, ਮੈਂ ਤੈਨੂੰ ਬਾਪ ਮੰਨਦਾ ਹਾਂ, ਮੈਨੂੰ ਇਹਦੇ ਨਾਲ ਮਿਲਾ ਦੇ ਪਰਮਾਤਮਾ ਦੇ, ਜਿਹੜਾ ਤੇਰਾ ਵੀ ਬਾਪ ਹੈ। ਰਵਿਦਾਸ, ਜੇ ਤੂੰ ਮੇਰਾ ਧਰਮ ਦਾ ਬਾਪ, ਇੱਕ ਐ ਬਾਪ ਇੱਕ ਬਾਪ ਮੇਰਾ ਦਿਆਂ ਦਰੜਾਈਆ। ਉਹ ਜਿਸ ਤਰ੍ਹਾਂ ਭਾਗ ਲੱਗਾ ਘਰ ਤੇਰੇ ਆਜ, ਇਸੇ ਤਰ੍ਹਾਂ ਮੈਨੂੰ ਵੀ ਦਰਸ਼ਨ ਦਿਖਾਈਆ। ਉਹਨੇ ਮੰਗ ਮੰਗ ਲਈ। ਅੱਗੋਂ ਕੀ ਰਵਿਦਾਸ ਜੀ ਕਹਿੰਦੇ ਹਨ? ਰਵਿਦਾਸ ਕਿਹਾ ਜੇ ਤੂੰ ਕਿਹਾ ਸੱਚ, ਸੱਚ ਸੱਚ ਨਜ਼ਰੀ ਆਈਆ। ਅਬਨਾਸੀ ਕਰਤਾ ਪਿਆ ਹੱਸ, ਕਿ ਮੇਰੀ ਮੰਗ ਮੰਗਦਾ ਹੈ ਬੱਚਾ।
ਅਬਿਨਾਸੀ ਕਰਤਾ ਪਿਆ ਹਸ, ਸੋਹਣਾ ਰੂਪ ਪ੍ਰਗਟਾਈਆ। ਬੱਚੂ ਇੱਕ ਵਾਰ ਖੋਲ ਕੇ ਵੇਖ ਅੱਖ, ਪਰਦਾ ਦੇ ਉਠਾਈਆ। ਜਿਸ ਵੇਲੇ ਅੱਖ ਪੁੱਟੀ, ਉਹਨੇ ਅੱਖ ਪੁੱਟੀ ਤੇ ਉਹਨੂੰ ਕੀ ਨਜ਼ਰ ਆਇਆ ਬੱਚੇ ਨੂੰ ਕਿ ਮੇਰੀ ਤੇ ਉਮਰ ਖਤਮ ਹੋ ਗਈ ਹੈ, ਮੇਰੇ ਜੀਣ ਦੇ ਅੱਠ ਦਿਨ ਬਾਕੀ ਰਹਿ ਗਏ ਹਨ, ਮੈਂ ਕੀ ਗੱਲ ਛੇੜ ਲਈ ਹੈ। ਜਿਸ ਵੇਲੇ ਅੱਖ ਪੁੱਟੀ, ਉਹਨੂੰ ਨਜ਼ਰ ਆ ਗਿਆ ਮੇਰੇ ਜੀਵਨ ਦੇ ਦਿਨ ਬਾਕੀ ਰਹਿ ਗਏ ਅੱਠ। ਨਾਤਾ ਤਤ ਜਣਾ ਤੜਾਈਆ, ਨਿਮਾਣਾ ਹੋ ਕੇ ਮੰਗ ਲਵਾਂ ਕੁਛ ਮੰਗ, ਜੋ ਵੇਲੇ ਅੰਤਮ ਕੰਮ ਆਈਆ। ਰਵਿਦਾਸ ਕਿਹਾ ਸੁਣ ਮੇਰੇ ਚੰਦ, ਸੱਚ ਕਹਾਣੀ ਦਿਆਂ ਦਰੜਾਈਆ। ਸ਼ਾਹ ਪਾਤਸ਼ਾਹ ਸੂਰਾ ਸਰਪੰਗ, ਸਮਰੱਥ ਪੁਰਖ ਅਖਵਾਈਆ। ਕੀ ਕਿਹਾ ਰਵਿਦਾਸ ਨੇ? ਉਹ ਜੇ ਮੰਗਣਾ ਈ ਤੇ ਮੰਗ ਇਸ ਦਾ ਸੰਗ, ਹੁਣ ਨਾ ਹੋਰ ਕੁਛ ਮੰਗੀ। ਜੇ ਮੰਗਣਾ ਈ ਤੇ ਮੰਗ ਇਸ ਦਾ ਸੰਗ, ਤੇ ਨਾਲੇ ਰਵਿਦਾਸ ਨਾਲੋਂ ਨਾ ਹੋਵੇ ਜੁਦਾਈਆ। ਇਸ ਦੇ ਕੋਲ ਬਹੁਤੇ ਢੰਗ, ਵਿਧੀ ਅਨੇਕ ਨਾਲ ਤਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਰਵਿਦਾਸ ਕਿਹਾ ਪ੍ਰਭੂ ਇਹ ਮੇਰਾ ਸਾਥੀ, ਸੋਹਣਾ ਸੰਗ ਬਣਾਈਆ। ਇਹਦੇ ਜੀਵਨ ਦੇ ਦਿਨ ਰਹਿ ਗਏ ਅੱਠ ਬਾਕੀ, ਲੈਣਾ ਰਾਹ ਪਕਾਈਆ, ਉਹ ਛੱਡ ਜਾਣਾ ਤਨ ਖਾਕੀ। ਪ੍ਰਭੂ ਕਿਰਪਾ ਕਰਦੇ, ਅਗਲਾ ਇਹਦੇ ਨਾਲ ਇਕਰਾਰ ਕਰਦੇ ਕਿ ਕਦੋਂ ਉਹ ਸਮਾਂ ਆਉਣਾ। ਛੱਡ ਜਾਣਾ ਤਨ ਖਾਕੀ, ਮਿੱਟੀ ਵਿੱਚ ਸਮਾਈਆ। ਜਰਾ ਇਹਦੇ ਵੱਲ ਝਾਕੀ, ਮੇਰ ਨਜ਼ਰ ਉਠਾਈਆ। ਇਸ ਨੇ ਇੱਕ ਬੇਨਤੀ ਮੈਨੂੰ ਆਖੀ, ਸੋ ਤੈਨੂੰ ਦਿਆਂ ਸੁਣਾਈਆ। ਕੀ ਕਹਿੰਦਾ ਰਵਿਦਾਸ ਪ੍ਰਭੂ ਨੂੰ? ਜਿਸ ਵਿਧ ਘਰ ਆਇਓ ਮੇਰੇ ਰਾਤੀ, ਧਨ ਕਪੜਾ ਇੱਕ ਸੁਹਾਈਆ।
ਇਹ ਵੀ ਚਾਹੁੰਦਾ ਮੈਂ ਦਰਸ਼ਨ ਕਰਾਂ ਕਮਲਾ ਪਾਤੀ, ਜੇ ਗ੍ਰਹਿ ਮੇਰੇ ਫੇਰਾ ਪਾਈਆ। ਸ੍ਰੀ ਭਗਵਾਨ ਕਿਹਾ ਇਹ ਸੋਹਣੀ ਚੰਗੀ ਬਾਤੀ। ਇਹਨੇ ਬਹੁਤ ਵਧੀਆ ਬੱਚੇ ਨੇ ਮੰਗ ਮੰਗੀ ਹੈ ਪਰਮਾਤਮਾ ਕਹਿੰਦਾ। ਮੰਗ ਇਹੀ ਮੰਗਣੀ ਚਾਹੀਦੀ ਹੈ ਕਿ ਪਰਮਾਤਮਾ ਨਾਲ ਮੇਲ ਹੋ ਜਾਵੇ। ਸ੍ਰੀ ਭਗਵਾਨ ਕਿਹਾ ਇਹ ਸੋਹਣੀ ਚੰਗੀ ਬਾਤੀ ਜੋ ਮੈਨੂੰ ਦਿੱਤੀ ਸੁਣਾਈਆ, ਜਗਤ ਜਹਾਨ ਭਗਤਾਂ ਜਗਤ ਬਣਾਵਾ ਸਾਥੀ, ਸਾਖਿਆਤ ਦਰਸ਼ਨ ਦਿਖਾਈਆ। ਮਿਹਰਬਾਨ ਹੋ ਗਿਆ ਪਰਮਾਤਮਾ ਕਿ ਮੈਂ ਇਹਨੂੰ ਸਾਖਿਆਤ ਦਰਸ਼ਨ ਦੇਵਾਂਗਾ। ਹੁਣ ਤੇ ਇਹਨੂੰ ਮੈਂ ਅਜੇ ਚਾਨਣ ਦਾ ਹੀ ਚਮਤਕਾਰ ਦਿਖਾਇਆ ਹੈ। ਜਗਤ ਜਹਾਨ ਬਣਾਵਾਂ ਭਗਤ ਜਗਤ ਬਣਾਵਾਂ ਸਾਥੀ, ਸਾਖਿਆਤ ਦਰਸ਼ਨ ਦਿਖਾਈਆ। ਜਿਸ ਵੇਲੇ ਕਲਯੁਗ ਆਵੇ ਅੰਧੇਰੀ ਰਾਤੀ, ਚਾਰੋਂ ਕੁੰਟ ਅੰਧੇਰਾ ਛਾਈਆ। ਉਹ ਮੈਂ ਬਣ ਕੇ ਆ ਪੁਰਖ ਅਬਿਨਾਸੀ। ਉਸ ਵੇਲੇ ਕਲਯੁਗ ਦੇ ਅੰਤ ਮੈਂ ਆਪ ਬਣੂੰਗਾ ਜੋਤ ਸਰੂਪੀ ਫੇਰਾ ਪਾਈਆ। ਉਸ ਵੇਲੇ ਇਹਦੀ ਮਾਨਸ ਹੋਵੇ ਜਾਤੀ, ਉਸ ਵੇਲੇ ਵੀ ਇਹਨੂੰ ਮੈਂ ਮਾਨਸ ਦੇ ਹੀ ਦੇ ਦੂੰਗਾ। ਤੇ ਫੇਰ ਕੀ ਕਰੂੰਗਾ? ਉਸ ਵੇਲੇ ਇਹਦੀ ਮਾਨਸ ਹੋਵੇ ਜਾਤੀ, ਗੁਰਮੁਖ ਆਪਣਾ ਰੂਪ ਵਿਖਾਈਆ। ਔਰ ਰਵਿਦਾਸ ਤੂੰ ਵੀ ਬਾਨਾ ਸਾਥੀ, ਆਉਣਾ ਵਾਲਾ ਹੋ ਤਾਈਆ। ਫਿਰ ਕੀ ਕਿਹਾ ਪਰਮਾਤਮਾ ਨੇ? ਮੈਂ ਇਸੇ ਤਰ੍ਹਾਂ ਇਸ ਦੇ ਘਰ ਕੱਟੂੰਗਾ ਰਾਤੀ, ਦੂਜਾ ਬਸਤਰ ਨਾ ਕੋਈ ਸਹਾਈਆ। ਜਿਸ ਇਹਨੇ ਦੇਖਿਆ ਹੈ, ਜਿਹੜੇ ਵਸਤਰਾਂ 'ਚ ਮੈਂ ਤੇਰੇ ਘਰ ਆਇਆ ਹਾਂ ਰਵਿਦਾਸ, ਉਸੇ ਵਸਤਰਾਂ ਵਿੱਚ ਹੀ ਮੈਂ ਇਹਦੇ ਤੇ ਕਿਰਪਾ ਕਰੂੰਗਾ, ਇਹਦੇ ਘਰ ਰਾਤ ਕੱਟੂੰਗਾ, ਉਹ ਵਸਤਰ ਪਹਿਨ ਕੇ। ਮੈਂ ਇਸੇ ਤਰ੍ਹਾਂ ਇਸ ਦੇ ਘਰ ਕੱਟੂੰਗਾ ਰਾਤੀ, ਦੂਜਾ ਬਸਤਰ ਨਾ ਕੋਈ ਸਹਾਈਆ। ਇੱਕ ਸ਼ਬਦ ਰੱਖਦੀ ਪਰਮਾਤਮਾ ਨੇ। ਉਸ ਤੋਂ ਬਾਅਦ ਹੱਥ ਮਾਰ ਕੇ ਕਹੇ ਉੱਤੇ ਛਾਤੀ, ਫਿਰ ਇਹ ਰੌਲਾ ਪਾ ਦੇ ਕੀ ਆਖੇ, ਉਹ ਸ਼ਹਿਨਸ਼ਾਹ ਮਿਲਿਆ ਤੁਰ ਦਰਗਾਹੀਆ। ਉਸ ਵੇਲੇ ਇਹ ਆਵਾਜ਼ ਦੇ ਦੇ ਸੰਸਾਰ ਕਿ ਪਰਮਾਤਮਾ ਆ ਗਿਆ।
ਜਿਸ ਨੇ ਪਿਛਲੀ ਖੇਡ ਪਛਾਤੀ, ਅਗਲਾ ਲੇਖਾ ਲਿਆ ਮੁਕਾਈਆ। ਪਰਮਾਤਮਾ ਨੇ ਕਿਹਾ, ਜੇ ਮੈਂ ਅੱਜ ਕਿਰਪਾ ਨਾ ਕਰਦਾ, ਜੇ ਅੱਜ ਇਹ ਕਿਰਪਾ ਨਾ ਕਰਦਾ, ਦੇਵਾ ਸਿੰਘ ਵੀ ਮੁੱਕ ਜਾਣਾ ਸੀ ਇਸੇ ਵਿਸਾਖੀ। ਉਸ ਵੇਲੇ ਇਹਦੇ ਅੱਠ ਦਿਨ ਰਹਿੰਦੇ ਸੀ ਤੇ ਹੁਣ ਵੀ ਇਹਨੇ ਇਹ ਚੇਤ ਦੇ ਮਹੀਨੇ 'ਚ ਵਿਆਹ ਹੋਇਆ ਸੀ। ਪਰਮਾਤਮਾ ਨੇ ਕਿਹਾ, ਵਿਸਾਖੀ ਵਾਲੇ ਦਿਨ ਇਹਨੇ ਫਿਰ ਸਰੀਰ ਛੱਡ ਜਾਣਾ ਸੀ, ਮੈਂ ਕਿਰਪਾ ਕਰਨ ਵਾਸਤੇ ਪਹਿਲਾਂ ਆ ਗਿਆ। ਜੇ ਅੱਜ ਇਹ ਕਿਰਪਾ ਨਾ ਕਰਦਾ, ਦੇਵਾ ਸਿੰਘ ਵੀ ਮੁੱਕ ਜਾਣਾ ਸੀ ਇਸੇ ਵਿਸਾਖੀ। ਵੇਲਾ ਵਕਤ ਦੇ ਗਵਾਈਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀਵਨ ਦੀ ਬਖਸ਼ ਕੇ ਦਾਤੀ, ਦਇਆ ਦ੍ਰਿਸ਼ਟੀ ਝੋਲੀ ਪਾਈਆ। ਇਹ ਕਿਰਪਾ ਕੀਤੀ ਕਿ ਜਿਹੜੀ ਉਹ ਧੂੜ ਦੀ ਚੁਟਕੀ ਹਜ਼ੂਰ ਸ਼ਹਿਨਸ਼ਾਹ ਨੇ ਉਸ ਵੇਲੇ ਪਰਦਾ ਰੱਖ ਕੇ ਉਸ ਬੱਚੇ ਦੀ ਕਰਮੰਡਲ ਵਿੱਚ ਪਾਈ ਸੀ, ਉਸ ਬਾਰੇ ਬਚਨ ਲੈਣਾ ਹਨ। ਉਹ ਕੀ ਕਿਰਪਾ ਕੀਤੀ ਕਿ ਇਹ ਜਿਹੜੀ ਇਹਦੇ ਦਰਵਾਜ਼ੇ ਵਿੱਚੋਂ ਧੂੜ ਦੀ ਚੁਟਕੀ ਭਰਾਈ ਸੀ, ਉਹ ਕਿਹੜੀ ਸੀ? ਧੂੜ ਕਹਿੰਦੀ ਜੇ ਰਵਿਦਾਸ ਦੇ ਨਾ ਆਉਂਦੀ ਹੱਥ। ਰਵਿਦਾਸ ਨੂੰ ਹੁਕਮ ਆਇਆ ਸੀ ਕਿ ਗੁਰਮੁਖ ਸਿੰਘ, ਜਿਸ ਵੇਲੇ ਦੇਵਾ ਸਿੰਘ ਦੀ ਲੰਘਣੀ ਬਰੂ, ਉੱਥੋਂ ਇੱਕ ਚੁਟਕੀ ਲੈਣੀ ਉਠਾਈ ਆ। ਤੇ ਪਰਮਾਤਮਾ ਨੇ ਕਿਰਪਾ ਕੀਤੀ, ਪਰਦਾ ਚੁੱਕਿਆ ਕਿ ਮੈਂ ਕਿਹੜਾ ਲੈਣਾ ਦੇਣਾ ਦੇਣ ਵਾਸਤੇ ਆਇਆ ਹਾਂ। ਧੂੜ ਕਹਿੰਦੀ ਜੇ ਰਵਿਦਾਸ ਦੇ ਨਾ ਆਉਂਦੀ ਹੱਥ, ਪੁਰਖ ਕਾ ਨਾ ਹੁਕਮ ਸੁਣਾਈਆ। ਹੁਣ ਵੀ ਮਾਂ ਨਾਲੋਂ ਪੁੱਤ ਕਰ ਦੇਣਾ ਸੀ ਅਲੱਗ, ਹੋਣੀ ਸੀ ਜਗਤ ਜੁਦਾਈਆ। ਭੇਟਾ ਚਾੜਨਾ ਸੀ ਅਗਨੀ ਅੱਗ, ਤੱਤਾਂ ਦਾ ਤੱਤ ਵਟਾਈਆ। ਉਹ ਦੇਵਾ ਸਿੰਘ ਦੇ ਬਦਲੇ ਦੋ ਮਹੀਨੇ ਪਹਿਲੋਂ ਆਇਆ ਭੱਜ, ਆਪਣਾ ਫੇਰਾ ਪਾਈਆ। ਇਹ ਤੇ ਪ੍ਰਮਾਤਮਾ ਕਿਰਪਾ ਕਰਦਾ ਹੈ, ਬਹਾਨੇ ਬਣਾ ਬਣਾ ਕੇ ਭਗਤਾਂ ਨੂੰ ਤਾਰਨ ਵਾਸਤੇ ਇਹ ਲੜੀ ਚਲਾਈ ਸੀ ਟੂਰਾਂ ਦੀ। ਮੈਂ ਇੱਥੇ ਹੀ ਮਾਫੀ ਮੰਗ ਲੈਣੀ ਹੈ। ਜੋ ਲਛਮਣ ਸਿੰਘ ਸੀ ਜੰਮੂ ਦਾ, ਉੱਥੇ ਵੀ ਕਿਰਪਾ ਕੀਤੀ ਸੀ ਕਿ ਇੱਕ ਛੋਟੇ ਬੱਚੇ ਦਾ ਸਰੀਰ ਛੁੱਟ ਜਾਣਾ ਸੀ। ਉਹ ਵੀ ਘਰ ਤੋਂ ਬਾਹਰ ਪਿੱਪਲ ਥੱਲੇ ਵਿਹਾਰ ਹੋਇਆ। ਉਹ ਘਰ ਵਾਲਿਆਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਭੂਤ ਪ੍ਰੇਤਾਂ ਦਾ ਬਹੁਤ ਜ਼ੋਰ ਹੈ। ਪਰਮਾਤਮਾ ਨੇ ਕਿਰਪਾ ਕੀਤੀ, ਲਛਮਣ ਸਿਆਂ, ਉਹ ਗੁਆਂਢੀਆਂ ਦੇ ਵੀ ਭੂਤ ਭੱਜ ਜਾਣਗੇ, ਤੁਹਾਡੇ ਘਰ ਦੇ ਵੀ ਕਿਧਰੇ ਰਹੇ। ਅੱਜ ਮੈਂ ਆ ਗਿਆ, ਦੇਣੇ ਦੇਣ ਵਾਲਾ ਆ ਗਿਆ ਹਾਂ, ਅੱਜ ਗੁਆਂਢੀਆਂ ਦੇ ਵੀ ਭੂਤ ਭੱਜ ਜਾਣਗੇ।
ਉੱਥੇ ਵੀ ਉਮਰ ਵਧਾ ਕੇ ਗਏ।
ਇਹ ਪਰਮਾਤਮਾ ਆਇਆ ਸੀ। ਇਹ ਕੰਡੀ ਤੋਂ ਕੰਡਿਆਂ ਦੇ ਵਿੱਚੋਂ ਇਹ ਭਗਤ ਜਨ ਲੱਭੇ ਆ ਜੋ ਤੇਰਾਂ ਸੌ ਸਤਾਸੀ ਦੀ ਸੀ ਜੰਮੂ ਦੀ ਧਰਤੀ ਵਾਲੇ। ਇੱਥੇ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ ਸਰਬਹਾਰ ਸੰਗਤ ਤੋਂ ਮੈਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰਨ, ਸਰਬਹਾਰ ਸੰਗਤ ਵੀ ਮਾਫ ਕਰੇ। ਸਾਰਿਆਂ ਨੇ ਸ਼ਬਦੀ ਜੈਕਾਰੇ ਦਾ ਸਾਥ ਦੇਣਾ ਹੈ। ਇੱਕ ਬੇਨਤੀ ਮੈਂ ਪਹਿਲਾਂ ਕਰਨੀ ਹੈ ਕਿ ਬਾਰ-ਬਾਰ ਆਉਂਦਾ ਹੈ ਹਰ ਬਾਣੀ ਵਿੱਚ, ਤੂੰ ਮੇਰਾ ਤੇ ਮੈਂ ਤੇਰਾ। ਇਹਦਾ ਕੀ ਭਾਵ ਹੈ? ਇਹ ਪਰਮਾਤਮਾ ਨੇ ਇਹ ਵੀ ਕਿਰਪਾ ਅਖਨੂਰ ਦੀ ਧਰਤੀ ਤੇ ਜੰਮੂ ਕੀਤਾ ਸੀ। ਉਹ ਤੁਹਾਡੀਆਂ ਲੇਖੇ ਲੱਗਣੀਆਂ, ਕੀ ਲੇਖੇ ਲੱਗਣੀਆਂ? ਤੂੰ ਮੇਰਾ ਮੈਂ ਤੇਰਾ ਤੁਕਾਂ ਗਈਆਂ। ਜਦੋਂ ਤੁਸੀਂ ਜੇਠੂਆ ਲਾਉਣਾ, ਨਮਸਕਾਰਾਂ ਕਰਕੇ ਆਉਣਾ ਆਪਣੀਆਂ ਮਾਈਆਂ। ਘਰੋਂ ਨਮਸਕਾਰ ਕਰਕੇ ਚੱਲਣਾ ਕਿ ਮਾਤਾ ਤੂੰ ਜਨਮ ਦਿੱਤਾ ਹੈ, ਅਸੀਂ ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਪੱਕੇ ਮੰਗੇ। ਮਾਵਾਂ ਨੂੰ ਵੀ ਮਾਣ ਦਿੱਤਾ ਹੈ ਪ੍ਰਮਾਤਮਾ ਨੇ। ਸਾਰਿਆਂ ਨੇ ਸਾਥ ਦੇਣਾ ਹੈ ਪੰਜ ਜੈਕਾਰਿਆਂ ਦਾ। ਸੋ ਮਹਾਰਾਜ ਸ਼ੇਰ ਸਿੰਘ
ਵਿਸ਼ਨੂੰ ਭਗਵਾਨ ਦੀ ਜੈ।